ਜੇ ਨਵੀਂ ਜੁੱਤੀ ਪਾ ਕੇ ਤੁਰੇ ਜਾ ਰਹੇ ਨੇ ਤਾਂ ਜੁੱਤੀ ਲੱਗ ਰਹੀ ਹੈ, ਲੰਗੜਾ ਕੇ ਤੁਰਦੇ ਪਏ ਨੇ। ਸਤਿਗੁਰ ਨੇ ਬਸ ਇੰਨਾ ਹੀ ਆਖਿਆ ਸੀ, ਉਹ ਭਾਈ ਝੰਡਿਆ, ਜੁੱਤੀ ਉਤਾਰ ਦੇ। ਸੱਤ ਵਚਨ ਸਤਿਗੁਰ, ਜੁੱਤੀ ਉਤਾਰੀ ਗੁਰਮੁਖੋ, ਪੈਰ ਠੀਕ ਵੀ ਹੋ ਗਿਆ। 4-5 ਮਹੀਨੇ ਬੀਤ ਗਏ, ਜੁੱਤੀ ਪਾਈ ਨਹੀਂ, ਪੈਰ ਦੀਆਂ ਅੱਡੀਆਂ ਵੀ ਫਟ ਗਈਆਂ। ਇੱਕ ਦਿਨ ਸਤਿਗੁਰੂ ਫਿਰ ਵੇਖਦੇ ਨੇ, ਲੰਗੜਾ ਕੇ ਤੁਰੇ ਭਾਈ ਝੰਡਾ ਜੀ। ਫਿਰ ਸਤਿਗੁਰੂ ਗਰੀਬ ਨਵਾਜ਼ ਜੀ ਆਖਣ ਲੱਗੇ, ਭਾਈ ਝੰਡਾ ਜੀ, ਜੁੱਤੀ ਕਿਉਂ ਨਹੀਂ ਪਾਉਂਦੇ? ਸਤਿਗੁਰੂ ਜੀ, ਆਪ ਜੀ ਨੇ ਹੁਕਮ ਕੀਤਾ ਸੀ ਜੁੱਤੀ ਉਤਾਰ ਦਿਓ। ਸਤਿਗੁਰੂ ਜੀ ਆਖਣ ਲੱਗੇ, ਅਸੀਂ ਤਾਂ ਤਦ ਆਖਿਆ ਸੀ ਜੁੱਤੀ ਨਵੀਂ ਸੀ ਤੇਰੀ, ਤੈਨੂੰ ਲੱਗ ਰਹੀ ਸੀ, ਚਲ ਜੁੱਤੀ ਪਾ ਲਓ। ਜੁੱਤੀ ਪਹਿਨ ਲਈ। ਵੇਖੋ ਪ੍ਰੇਮ ਗੁਰੂ ਕੇ ਸਿੱਖ ਦਾ। ਜੇ ਸਤਸੰਗੀਓ, ਸਤਿਗੁਰੂ ਕਹਿੰਦੇ, ਉਹ ਭਾਈ ਝੰਡਾ ਜੀ, ਕਿਸੇ ਸਿੱਖ ਨੂੰ ਆਵਾਜ਼ ਦਿਓ, ਜਾ ਕੇ ਲੱਕੜਾਂ ਲੈ ਕੇ ਆਵੇ। ਆਪ ਹੀ ਤੁਰ ਪਏ। 3-4 ਦਿਨ ਲੱਕੜਾਂ ਹੀ ਢੋਈ ਜਾਣ, ਲੱਕੜਾਂ ਹੀ ਢੋਈ ਜਾਣ, ਸੇਵਾ ਚੱਲ ਰਹੀ ਹੈ। ਛੇਵੇਂ ਪਾਤਸ਼ਾਹ ਜੀ ਨੇ ਵੇਖਿਆ ਕਿ ਭਾਈ ਝੰਡਾ ਜੀ ਆਪ ਲੱਗੇ ਹੋਏ ਨੇ। ਫਿਰ ਕੋਲ ਬੁਲਾਇਆ, ਉਹ ਭਾਈ ਝੰਡਾ ਜੀ, ਤੁਹਾਨੂੰ ਆਖਿਆ ਸੀ ਕਿਸੇ ਸਿੱਖ ਨੂੰ ਆਖ ਦਿਓ, ਉਹ ਲੱਕੜਾਂ ਦੀ ਸੇਵਾ ਕਰੇ। ਹੱਥ ਜੋੜ ਲਏ, ਮਹਾਰਾਜ ਜੀ, ਪਿਤਾ ਜੀ, ਗਰੀਬ ਨਵਾਜ਼ ਜੀ, ਮੈਂ ਵੀ ਤੁਹਾਡਾ ਸਿੱਖ ਹੀ ਹਾਂ, ਕਿਰਪਾ ਕਰੋ, ਅਣਜਾਣਪੁਣੇ 'ਚ ਕੋਈ ਗਲਤੀ ਭੁੱਲ ਹੋ ਗਈ ਹੋਵੇ, ਮੇਰੀ ਬਖਸ਼ ਦਿਓ। ਜੇ ਸਤਿਗੁਰੂ ਗਰੀਬ ਨਵਾਜ਼ ਜੀ ਬੈਰਮਪੁਰ ਇਲਾਕੇ 'ਚ ਗਏ ਤੇ ਉੱਥੇ ਵੀ ਭਾਈ ਝੰਡਾ ਜੀ ਪਹੁੰਚ ਗਏ। ਗਰੀਬ ਨਵਾਜ਼ ਸਤਿਗੁਰੂ ਉੱਥੇ ਵੀ ਸੰਗਤਾਂ ਨੂੰ ਉਪਦੇਸ਼ ਪਏ ਕਰਦੇ ਨੇ। ਉੱਥੇ ਵੀ ਸਤਿਗੁਰੂ ਕੋਲ ਸੇਵਾ ਮੰਗੀ ਗੁਰਮੁਖੋ। ਜਦੋਂ ਸਤਿਗੁਰੂ ਜੰਗਲ ਵੱਲ ਗਏ, ਆਖਿਆ, ਭਾਈ ਝੰਡਾ ਜੀ ਖਲੋ ਜਾਓ, ਤੇ ਸਤਿਗੁਰੂ ਦੂਸਰੇ ਰਸਤੇ ਥਾਣੀ ਵਾਪਸ ਆਏ। 3 ਦਿਨ ਇਤਿਹਾਸ 'ਚ ਲਿਖਿਆ ਭਾਈ ਝੰਡਾ ਜੀ ਉੱਥੇ ਹੀ ਖਲੋਤੇ ਰਹੇ। ਤੀਸਰੇ ਦਿਨ ਸਤਿਗੁਰੂ ਨੂੰ ਪਤਾ ਲੱਗਾ, ਗਏ ਜਦੋਂ, ਉਹ ਭਾਈ ਝੰਡਾ ਜੀ ਇੱਥੇ ਹੀ ਤੁਸੀਂ, 3 ਦਿਨ ਹੋਏ ਨੇ, ਸਤਿਗੁਰੂ ਆਪ ਜੀ ਨੇ ਹੁਕਮ ਕੀਤਾ ਸੀ। ਵੇਖੋ ਗੁਰੂ ਦਾ ਹੁਕਮ, ਗੁਰੂ ਨਾਲ ਕਿਹੋ ਜਿਹਾ ਪ੍ਰੇਮ। ਫਿਰ ਉਸ ਦਿਨ ਸਤਿਗੁਰੂ ਨੇ ਗੁਰਮੁਖੋ ਭਾਈ ਝੰਡਾ ਜੀ ਨੂੰ ਗਲ ਦੇ ਨਾਲ ਲਾਇਆ, ਆਪਣੇ ਦੋਵੇਂ ਹੱਥ ਇਹਦਾ ਪਿਆਰ ਵੇਖ ਕੇ ਭਾਈ ਝੰਡਾ ਜੀ ਦੇ ਸਿਰ ਤੇ ਰੱਖੇ, ਆਖਣ ਲੱਗੇ ਸਤਿਗੁਰੂ ਗਰੀਬ ਨਵਾਜ਼ ਛੇਵੇਂ ਪਾਤਸ਼ਾਹ, ਭਾਈ ਝੰਡਿਆ, ਤੇਰਾ ਪ੍ਰੇਮ ਵੇਖ ਕੇ, ਤੇਰੀ ਪ੍ਰੀਤੀ ਵੇਖ ਕੇ ਜਾ ਤੈਨੂੰ ਨਿਹਾਲ, ਨਿਹਾਲ, ਨਿਹਾਲ ਕੀਤਾ।